ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਨੂੰ ਆਪਣੇ ਵਿਚਾਰ ਰੱਖਣ ਤੋਂ ਪਹਿਲਾਂ ਥੋੜਾ ਸਮਾਂ ਪਿੱਛੇ ਲੈ ਕੇ ਜਾਣਾ ਚਾਹਾਂਗਾ। ਸੰਗਤ ਜੀ, ਤੁਹਾਨੂੰ ਧਿਆਨ ਹੋਏਗਾ ਕਿ ਬੜੇ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੇ ਸਿੱਖ ਜਥੇਬੰਦੀਆਂ ਵੱਲੋਂ, ਸਮੁੱਚੇ ਖਾਲਸਾ ਪੰਥ ਵੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੜੇ ਵੱਡੇ ਪੱਧਰ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਰਕਾਰਾਂ ਦੇ ਕੰਨ ਤੱਕ ਪਹੁੰਚਾਉਣ ਵਾਸਤੇ ਦਿੱਲੀ ਦੇ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਤੋਂ ਇੱਕ ਸ਼ਾਂਤਮਈ ਮਾਰਚ ਕੱਢਣ ਦੀ ਤਿਆਰੀ ਕੀਤੀ ਗਈ ਸੀਗੀ, ਜਿਸ ਦੀ ਤਿਆਰੀ ਵੱਡੇ ਪੱਧਰ ਤੇ ਸਮੁੱਚੇ ਖਾਲਸਾ ਪੰਥ ਨੇ ਕੀਤੀ ਸੀ। ਸਮੁੱਚਾ ਖਾਲਸਾ ਪੰਥ ਤਿਆਰ ਬਰ ਤਿਆਰ ਸੀਗਾ, ਚਾਹੇ ਉਹ ਪੰਜਾਬ ਦੀ ਸੰਗਤ ਹੋਏ, ਚਾਹੇ ਉਹ ਦਿੱਲੀ ਦੀ ਸੰਗਤ ਹੋਏ, ਚਾਹੇ ਹੋਰ ਸਟੇਟਾਂ ਦੀ ਸਿੱਖ ਸੰਗਤ ਹੋਣ, ਉਹ ਤਿਆਰ ਬਰ ਤਿਆਰ ਸੀਗੀ। ਪਰ ਬੜੀ ਹੀ ਚਲਾਕੀ ਦੇ ਨਾਲ, ਬੜੀ ਹੀ ਡੂੰਘੀ ਸਾਜ਼ਿਸ਼ ਦੇ ਤਹਿਤ ਸਰਕਾਰ ਦੇ ਚਾਪਲੂਸ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੇ ਚੰਦ ਘੰਟਿਆਂ ਪਹਿਲੇ ਬੜੀ ਹੀ ਚਲਾਕੀ ਦੇ ਨਾਲ ਇੱਕ ਚਿੱਠੀ ਲਿਖ ਕੇ ਇਹ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ, ਉਹਨੂੰ ਰੁਕਵਾ ਦਿੱਤਾ। ਮੈਂ ਉਸ ਸਮੇਂ ਵੀ ਕਿਹਾ ਸੀਗਾ ਸੰਗਤ ਜੀ ਕਿ ਬੜੀ ਡੂੰਘੀ ਸਾਜ਼ਿਸ਼ ਦੇ ਤਹਿਤ ਤਿੰਨ ਲੋਕ, ਮਨਿੰਦਰ ਸਿੰਘ ਸਿਰਸਾ, ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ, ਇਹ ਤਿੰਨ ਲੋਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਣ ਦੇ ਰਹੇ, ਕੌਮ ਦੇ ਮਸਲੇ ਹੱਲ ਨਹੀਂ ਹੋਣ ਦੇ ਰਹੇ। ਇਹ ਨਹੀਂ ਚਾਹੁੰਦੇ ਕਿ ਜਿਹੜੇ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਹੋ ਕੇ ਆਪਣੇ ਪਰਿਵਾਰ ਵਿੱਚ ਵਾਪਸ ਆਣ। ਇਹ ਮੇਰੀ ਕਹੀ ਗੱਲ ਤੇ ਅੱਜ ਪੱਕੀ ਮੋਹਰ ਲੱਗ ਜਾਂਦੀ ਹੈ ਜਦ ਇੱਕ ਅਖਬਾਰ ਦੇ ਅੰਦਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਲਾਏ ਗਏ ਬਿਆਨ ਨੂੰ ਮੈਂ ਪੜ੍ਹਦਾ। ਉਸ ਬਿਆਨ ਦੇ ਵਿੱਚ ਸਾਫ਼ ਲਿਖਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਨੂੰ ਆਪਣਾ ਸਮਰਥਨ ਦੇਗੀ ਔਰ ਪੂਰਨ ਤੌਰ ਤੇ ਦੇਗੀ, ਖੁੱਲੇ ਦਿਲ ਨਾਲ ਦੇਗੀ। ਜਿੱਥੇ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੀ ਡਿਊਟੀ ਲਾਏਗੀ ਬੀਜੇਪੀ, ਉਸ ਜਗ੍ਹਾ ਦਿੱਲੀ ਕਮੇਟੀ ਪਹੁੰਚੇਗੀ। ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੱਦਾਰ ਪਹਿਲਾ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੂੰ ਸਵਾਲ ਕਰਨਾ ਚਾਹਾਂਗਾ ਕਿ ਤੁਹਾਡੀ ਇੰਨੀ ਔਕਾਤ ਹੈ, ਕਿ ਤੁਹਾਡੀ ਇੰਨੀ ਹੈਸੀਅਤ ਹੈ ਕਿ ਤੁਸੀਂ ਕੌਮ ਦੀ ਦੂਜੀ ਵੱਡੀ ਸੰਸਥਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਸ ਕਰਕੇ ਦਿੱਲੀ ਸਿੱਖ ਸੰਗਤ ਦੀ ਜਿਹੜੀ ਕਮੇਟੀ ਹੈ, ਜਿਹੜੀ ਦਿੱਲੀ ਦਿੱਲੀ ਦੀ ਸੰਗਤ ਵੋਟ ਪਾ ਕੇ ਮੈਂਬਰ ਚੁਣਦੀ ਹੈ, ਉਹ ਸੰਸਥਾ ਤੁਸੀਂ ਕੌਮ ਤੁਸੀਂ ਸਰਕਾਰ ਨੂੰ ਸਪੁਰਦ ਕਰ ਦੇਵੋ, ਤੁਸੀਂ ਸਰਕਾਰ ਨੂੰ ਗੁਰੂ ਦੀ ਗੋਲਕ ਸਪੁਰਦ ਕਰ ਦੇਵੋ, ਤੁਸੀਂ ਸਰਕਾਰ ਨੂੰ ਦਿੱਲੀ ਦੇ ਇਤਿਹਾਸਿਕ ਸਪੁਰਦ ਕਰ ਦੇਵੋ, ਤੁਸੀਂ ਸਰਕਾਰ ਨੂੰ ਦਿੱਲੀ ਕਮੇਟੀ ਦਾ ਸਟਾਫ ਸਪੁਰਦ ਕਰ ਦੇਵੋ। ਕੀ ਤੁਹਾਡੀ ਇੰਨੀ ਔਕਾਤ ਹੈ? ਕੀ ਤੁਹਾਡੀ ਇੰਨੀ ਹੈਸੀਅਤ ਹੈ? ਨਹੀਂ ਹੈ।
ਹਰਮੀਤ ਸਿੰਘ ਕਾਲਕਾ ਜੀ, ਸ਼ਾਇਦ ਤੁਸੀਂ ਭੁੱਲ ਗਏ, ਪਰ ਸਾਨੂੰ ਯਾਦ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਦੇ ਮੈਂਬਰ ਤੁਸੀਂ ਵੀ ਸੀਗੇ, ਜਿਸ ਦੇ ਵਿੱਚ ਸਭ ਤੋਂ ਪਹਿਲੇ ਗੱਲ ਆਖੀ ਗਈ ਸੀਗੀ ਕਿ ਦੇਸ਼ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਜਾਏ ਔਰ ਉਹਨਾਂ ਕੋਲੋਂ ਸਮਾਂ ਮੰਗਿਆ ਜਾਏ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਵਾਸਤੇ। ਪਰ ਅੱਜ ਤੱਕ, ਅੱਜ ਦੀ ਡੇਟ ਤੱਕ ਹਰਮੀਤ ਸਿੰਘ ਕਾਲਕਾ ਜੀ, ਤੁਹਾਡੇ ਆਕਾਵਾਂ ਨੇ, ਤੁਹਾਡੇ ਡੈਡੀ ਨੇ, ਤੁਹਾਡੇ ਉਸਤਾਦਾਂ ਨੇ, ਜਿਨ੍ਹਾਂ ਦੇ ਦਮ ਤੇ ਤੁਸੀਂ ਉਛਲਦੇ ਹੋ, ਉਹਨਾਂ ਨੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਲਿਖੀ ਗਈ ਚਿੱਠੀ ਦਾ ਜਵਾਬ ਨਹੀਂ ਦਿੱਤਾ, ਟਾਈਮ ਨਹੀਂ ਦਿੱਤਾ, ਬੰਦੀ ਸਿੰਘਾਂ ਦੀ ਰਿਹਾਈ ਤੇ ਗੱਲ ਕਰਨ ਵਾਸਤੇ ਟਾਈਮ ਨਹੀਂ ਦਿੱਤਾ। ਪਰ ਤੁਸੀਂ ਕਿਹੜੀ ਹੈਸੀਅਤ ਦੇ ਨਾਲ, ਕਿਹੜੇ ਐਸੇ ਮਸਲੇ ਕੌਮ ਦੇ ਹੱਲ ਹੋ ਗਏ ਕਿ ਤੁਸੀਂ ਦਿੱਲੀ ਸਿੱਖ ਦਿੱਲੀ ਕਮੇਟੀ ਨੂੰ ਸਰਕਾਰ ਨੂੰ ਸਪੁਰਦ ਕਰ ਰਹੇ ਹੋ? ਦੱਸੋ, ਕੌਮ ਨੂੰ ਜਵਾਬ ਦਿਓ। ਬੰਦੀ ਸਿੰਘਾਂ ਦੀ ਰਿਹਾਈ ਹੋ ਗਈ, ਕਿਸਾਨਾਂ ਦੇ ਮਸਲੇ ਹੱਲ ਹੋ ਗਏ, ਜਿਹੜੇ ਕੌਮ ਦੇ ਇਤਿਹਾਸਿਕ ਗੁਰਦੁਆਰੇ ਨੇ ਉਹਦੀ ਦੇਖਭਾਲ ਕੌਮ ਨੂੰ ਵਾਪਸ ਮਿਲ ਗਈ, ਪੰਜਾਬ ਦੇ ਜਿਹੜੇ ਮਸਲੇ ਆ ਉਹ ਹੱਲ ਹੋ ਗਏ, ਕੌਮ ਦੇ ਜਿਹੜੇ ਵੱਖ-ਵੱਖ ਮਸਲੇ ਆ, ਚੁਰਾਸੀ ਦੀ ਲੜਾਈ ਐਸੀ ਜਿਹੜੀ ਕੌਮ ਲੜ ਰਹੀ ਹੈ ਕਿ ਉਹ ਹੱਲ ਹੋ ਗਈ, ਜਿਹੜੇ ਉਹ ਚੁਰਾਸੀ ਦੇ ਜਿਹੜੇ ਜਿਨ੍ਹਾਂ ਨੇ ਕਤਲੇਆਮ ਕੀਤਾ, ਜਿਨ੍ਹਾਂ ਨੇ ਸਾਡੇ ਮਾਂ ਮਾਂ ਦੀ, ਭੈਣ ਦੀ, ਸਾਡੇ ਭਰਾਵਾਂ ਨੂੰ ਮਾਰਿਆ, ਮਾਂ ਭੈਣ ਦੀ ਇੱਜ਼ਤ ਲੁੱਟੀ, ਕਿ ਉਹਨਾਂ ਨੂੰ ਸਜ਼ਾਵਾਂ ਮਿਲ ਗਈਆਂ, ਕੌਮ ਨੂੰ ਇਨਸਾਫ ਮਿਲ ਗਿਆ ਚੁਰਾਸੀ ਦਾ? ਪਰ ਤੁਸੀਂ ਕਿਹੜੀ ਐਸੀ ਗੱਲ ਕੀਤੀ ਹੈ ਕਿ ਤੁਸੀਂ ਬੀਜੇਪੀ ਨੂੰ ਆਪਣਾ ਸਮਰਥਨ ਦੇ ਰਹੇ ਹੋ, ਕਿ ਦਿੱਲੀ ਕਮੇਟੀ ਆਪਣਾ ਸਮਰਥਨ ਦੇ ਰਹੀ ਹੈ? ਕੌਮ ਨੂੰ ਦੱਸੋ। ਮੈਂ ਸੰਗਤ ਨੂੰ ਵੀ ਕਹਿਣਾ ਚਾਹਾਂਗਾ, ਸਾਧ ਸੰਗਤ ਜੀ, ਸਮਾਂ ਬਹੁਤ ਨੇੜੇ ਹੈ, ਇੰਨਾ ਨੇੜੇ ਆ ਚੁੱਕਾ ਹੈ ਕਿ ਅਗਰ ਤੁਸੀਂ ਨਹੀਂ ਜਾਗੇ ਕਿ ਜਿਹੜਾ ਰਕਾਬਗੰਜ ਸਾਹਿਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੋਰਡ ਲੱਗਿਆ ਹੁੰਦਾ ਹੈ, ਉੱਥੇ ਬੜੀ ਛੇਤੀ ਬੀਜੇਪੀ ਗੁਰਦੁਆਰਾ ਕਮੇਟੀ ਦਾ ਬੋਰਡ ਲੱਗ ਜਾਏਗਾ ਸੰਗਤ ਜੀ, ਅਗਰ ਤੁਸੀਂ ਇਹਨਾਂ ਨੂੰ ਛਿੱਤਰ ਨਾ ਮਾਰੇ। ਸਰੋਪੇ ਦੀ ਜਗ੍ਹਾ ਇਹਨਾਂ ਦੇ ਗਲਾਂ ਦੇ ਵਿੱਚ ਛਿੱਤਰਾਂ ਦੇ ਹਾਰ ਪਾਓ, ਨਹੀਂ ਤਾਂ ਅਸੀਂ ਦਿੱਲੀ ਕਮੇਟੀ ਖੋ ਦੇਵਾਂਗੇ। ਸਾਡੇ ਹੱਥੋਂ ਦਿੱਲੀ ਕਮੇਟੀ ਅੱਧੀ ਜਾ ਚੁੱਕੀ ਹੈ, ਹੁਣੇ ਵੀ ਸਮਾਂ ਅਸੀਂ ਬਚਾ ਸਕਨੇ ਆ। ਇਹਨਾਂ ਨੂੰ ਛਿੱਤਰ ਮਾਰ ਕੇ ਦਿੱਲੀ ਕਮੇਟੀ ਤੋਂ ਭਜਾਓ। ਇਹਨਾਂ ਨੂੰ ਤੁਹਾਡੇ ਇਲਾਕੇ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਸਵਾਲ ਕਰੋ, ਭਾਈ ਦੱਸੋ ਕਿ ਤੁਸੀਂ ਕਿਹੜੀ ਐਸੀ ਤੁਸੀਂ ਕਿਹੜੀ ਸ਼ਰਤਾਂ ਦੇ ਤਹਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬੀਜੇਪੀ ਨੂੰ ਸਪੁਰਦ ਕੀਤੀ ਹੈ, ਦੱਸੋ। ਕਿਉਂਕਿ ਕਮੇਟੀ ਸੰਗਤ ਦੀ ਤੁਹਾਡੀ ਹੈ, ਇਹਦਾ ਮਾਲਕ ਹਰਮੀਤ ਸਿੰਘ ਕਾਲਕਾ ਨਹੀਂ, ਇਹਦਾ ਮਾਲਕ ਮਨਿੰਦਰ ਸਿੰਘ ਸਿਰਸਾ ਨਹੀਂ, ਇਹਦਾ ਮਾਲਕ ਜਗਦੀਪ ਸਿੰਘ ਕਾਹਲੋਂ ਨਹੀਂ, ਇਹਦਾ ਮਾਲਕ ਦਿੱਲੀ ਦੀ ਸਿੱਖ ਸੰਗਤ ਹੈ, ਸਮੁੱਚੀ ਖਾਲਸਾ ਪੰਥ ਦਾ ਮਾਲਕ ਹੈ ਦਿੱਲੀ ਕਮੇਟੀ ਦਾ। ਇਹਨਾਂ ਨੂੰ ਸਵਾਲ ਕਰੋ, ਨਹੀਂ ਤਾਂ ਬਹੁਤ ਦੇਰ ਹੋ ਜਾਏਗੀ ਸੰਗਤ ਜੀ। ਮੈਂ ਸੀਸ ਨਿਵਾ ਕੇ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਕਿ ਦਿੱਲੀ ਕਮੇਟੀ ਬਚਾ ਲਓ। ਆਪਸੀ ਰੰਜਿਸ਼ ਅਸੀਂ ਫਿਰ ਕੱਢ ਲਾਂਗੇ, ਫਿਰ ਬੈਠ ਕੇ ਗੱਲ ਕਰ ਲਾਂਗੇ, ਪਰ ਹਲੇ ਵਕਤ ਹੈ, ਇੱਕ ਝੰਡੇ ਥੱਲੇ ਖੜੇ ਹੋ ਕੇ ਦਿੱਲੀ ਕਮੇਟੀ ਬਚਾਈਏ, ਪੰਥ ਨੂੰ ਬਚਾਈਏ।
ਬੰਦੀ ਸਿੰਘਾਂ ਦੀ ਰਿਹਾਈ ਦੇ ਜਿਹੜੇ ਉਹਨਾਂ ਦੇ ਸੰਘਰਸ਼ ਹੈ, ਉਹਨੂੰ ਛੋਟਾ ਨਾ ਹੋਣ ਦਈਏ, ਉਹਨੂੰ ਨੀਵਾ ਨਾ ਪੈਣ ਦਈਏ, ਕਿਸਾਨਾਂ ਦੇ ਸੰਘਰਸ਼ ਨੂੰ ਨੀਵਾ ਨਾ ਪੈਣ ਦਈਏ। ਆਪਣੇ ਜਿਹੜੇ ਇਤਿਹਾਸਿਕ ਗੁਰਦੁਆਰੇ ਆ, ਜਿਹਦੇ ਲਈ ਅੱਜ ਪੂਰੀ ਕੌਮ ਸੰਘਰਸ਼ ਕਰ ਰਹੀ ਹੈ ਵਾਪਸ ਲੈਣ ਵਾਸਤੇ, ਉਹਨੂੰ ਨੀਵਾ ਨਾ ਪੈਣ ਦਈਏ। ਇਹ ਹਰਮੀਤ ਸਿੰਘ ਕਾਲਕਾ, ਮਨਿੰਦਰ ਸਿੰਘ ਸਿਰਸਾ, ਜਗਦੀਪ ਸਿੰਘ ਕਾਹਲੋਂ ਜਿਹੜੇ ਕੌਮ ਦੇ ਗੱਦਾਰ ਹੈ, ਇਹ ਡਰਪੋਕ ਨੇ, ਇਹ ਡਰਦੇ ਹੈ। ਕਾਹਤੋਂ? ਕਿਉਂਕਿ ਇਹਨਾਂ ਨੇ ਚੋਰੀ ਚਕਾਰੀਆਂ ਕੀਤੀ ਹੈ, ਗੁਰੂ ਦਾ ਮਾਲ ਖਾਧਾ ਹੈ। ਅੱਜ ਸੰਗਤ ਜੀ, ਸਕੂਲ ਪੰਜ ਛੇ ਸੌ ਕਰੋੜ ਦੇ ਕਰਜ਼ੇ ਦੇ ਵਿੱਚ ਨੇ। ਅੱਜ ਦਿੱਲੀ ਕਮੇਟੀ ਹਜ਼ਾਰਾਂ ਕਰੋੜ ਦੇ ਕਰਜ਼ੇ ਦੇ ਵਿੱਚ ਹੈ। ਸਟਾਫ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਸਟਾਫ ਸੜਕਾਂ ਤੇ ਹੈ, ਸਟਾਫ ਰੋ ਰਿਹਾ ਹੈ। ਇਹਨਾਂ ਸਭਾ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਅਗਰ ਬੀਜੇਪੀ ਦਾ ਸਾਥ ਨਾ ਦਿੱਤਾ, ਸਰਕਾਰਾਂ ਦੇ ਚਾਪਲੂਸ ਨਾ ਬਣੇ, ਸਰਕਾਰਾਂ ਦੇ ਕੋਲੀ ਚੱਟ ਨਾ ਬਣੇ, ਤੇ ਇਹਨਾਂ ਜਿਹੜਾ ਅਗਲਾ ਸਮਾਂ ਹੈ ਨਾ, ਉਹ ਸੰਗਤ ਜੀ ਕਾਲ ਕੋਠੜੀ ਦੇ ਵਿੱਚ ਹੋਏਗਾ, ਤਿਹਾੜ ਜੇਲ੍ਹ ਦੇ ਵਿੱਚ ਹੋਏਗਾ, ਉਹਨਾਂ ਮੱਛਰਾਂ ਦੇ ਨਾਲ ਹੋਏਗਾ, ਹਨੇਰੇ ਦੇ ਵਿੱਚ ਕੱਟੇਗਾ। ਇਸ ਕਰਕੇ ਅੱਜ ਇਹਨਾਂ ਨੇ ਕੌਮ ਨੂੰ ਪਿੱਠ ਦਿਖਾਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਈ ਹੈ, ਹਥਿਆਰ ਸੁੱਟ ਦਿੱਤੇ ਹੈ ਸਰਕਾਰਾਂ ਦੇ ਸਾਹਮਣੇ। ਬੰਦੀ ਸਿੰਘਾਂ ਦੀ ਰਿਹਾਈ ਦੇ ਲੜਾਈ ਨੂੰ ਇਹਨਾਂ ਨੇ ਛੋਟਾ ਕਰ ਦਿੱਤਾ। ਕੌਮ ਦੀ ਲੜਾਈ ਜਿਹੜੀ ਹੈ, ਜਿਹੜੀ ਅੱਜ ਕੌਮ ਲੜਾਈ ਲੜ ਰਹੀ ਹੈ ਬੰਦੀ ਸਿੰਘਾਂ ਦੇ ਵਾਸਤੇ, ਉਹਨੂੰ ਛੋਟਾ ਕਰ ਦਿੱਤਾ ਦਿੱਲੀ ਕਮੇਟੀ ਨੂੰ ਸਰਕਾਰ ਨੂੰ ਸਪੁਰਦ ਕਰਕੇ। ਮੈਂ ਅਖੀਰ ਦੇ ਵਿੱਚ ਬੀਜੇਪੀ ਨੂੰ ਕਹਿਣਾ ਚਾਹਾਂਗਾ ਕਿ ਹਲੇ ਲੱਗਦਾ ਤੁਹਾਡੀ ਤਸੱਲੀ ਨਹੀਂ ਹੋਈ। ਉਹ ਦੋ ਸੀਟਾਂ ਤੇ ਜਿਹੜੀ ਕੌਂਸਲਰ ਦੀ ਚੋਣਾਂ ਦੇ ਵਿੱਚ ਤੁਸੀਂ ਤੁਹਾਡੇ ਸਾਹਮਣੇ ਇਹਨੇ ਨੱਕ ਰਗੜ ਕੇ ਜਿਹੜੀ ਦੋ ਸੀਟਾਂ ਲਈਆਂ ਸੀਗੀਆਂ, ਲੱਗਦਾ ਉਹਦੇ ਵਿੱਚ ਇਹਨਾਂ ਦੀ ਔਕਾਤ ਦੇਖ ਕੇ ਬੀਜੇਪੀ ਨੂੰ ਹਲੇ ਇਹਨਾਂ ਦੀ ਬੀਜੇਪੀ ਦੀ ਤਸੱਲੀ ਨਹੀਂ ਹੋਈ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹਨਾਂ ਤਿੰਨ ਲੋਕਾਂ ਦੀ ਅਗਰ ਔਕਾਤ ਦੇਖਣਾ ਚਾਹੁੰਦੇ ਹੋ, ਇੱਕ ਵਾਰੀ ਦਿੱਲੀ ਕਮੇਟੀ ਦਾ ਸਟਾਫ ਨਾ ਹੋਏ ਉਸ ਮੀਟਿੰਗ ਦੇ ਵਿੱਚ, ਜਿਹੜੀ ਮੀਟਿੰਗਾਂ ਤੁਸੀਂ ਚੋਣ ਪ੍ਰਚਾਰ ਦੇ ਲਈ ਕਰੋਗੇ ਦਿੱਲੀ ਦੇ ਅੰਦਰ ਜਾਂ ਹੋਰ ਸਟੇਟਾਂ ਦੇ ਵਿੱਚ, ਉੱਥੇ ਇਹਨਾਂ ਦੇ ਦਿੱਲੀ ਕਮੇਟੀ ਦਾ ਸਟਾਫ ਨਾ ਹੋਏ, ਇਹਨਾਂ ਦੇ ਚਾਪਲੂਸ ਨਾ ਹੋਣ, ਜੈਨੂਅਨ ਸਿੱਖ ਸੰਗਤ ਬੈਠੀ ਹੋਏ, ਉੱਥੇ ਇਹਨਾਂ ਦੀ ਔਕਾਤ ਦੇਖ ਲੈਣਾ। ਜਦ ਸਟੇਜ ਤੇ ਬੈਠ ਕੇ ਤੁਹਾਡੇ ਲਈ ਵੋਟਾਂ ਮੰਗਣਗੇ ਤੇ ਸੰਗਤ ਇਹਨਾਂ ਦਾ ਕੀ ਹਾਲ ਕਰਦੀ ਹੈ। ਇੱਕ ਵਾਰੀ ਮੈਂ ਬੀਜੇਪੀ ਨੂੰ ਕਹਿਣਾ ਚਾਹਾਂਗਾ, ਇੱਕ ਵਾਰੀ ਜਿਹੜੀ ਜੈਨੂਅਨ ਸਿੱਖ ਸੰਗਤ ਹੈ, ਕਿਉਂਕਿ ਇਹ ਤੁਹਾਡੇ ਸਾਹਮਣੇ ਹਮੇਸ਼ਾ ਦਿੱਲੀ ਕਮੇਟੀ ਦਾ ਸਟਾਫ ਬਿਠਾਉਂਦੇ ਆ, ਦਿੱਲੀ ਕਮੇਟੀ ਦਾ ਸਟਾਫ ਵਰਤਦੇ ਆ, ਆਪਣੇ ਚਾਪਲੂਸਾਂ ਨੂੰ ਵਰਤਦੇ ਆ, ਉਹਨਾਂ ਨੂੰ ਭੀੜ ਦਾ ਹਿੱਸਾ ਬਣਾ ਕੇ ਦਿਖਾਉਂਦੇ ਆ। ਜਿੱਥੇ ਵੀ ਇਹ ਜਾਂਦੇ ਆ, ਦਿੱਲੀ ਕਮੇਟੀ ਦਾ ਸਟਾਫ ਨੂੰ ਬਿਠਾ ਕੇ ਭੀੜ ਦਾ ਹਿੱਸਾ ਦਿਖਾ ਦਿੰਦੇ ਆ। ਮੈਂ ਬੀਜੇਪੀ ਨੂੰ ਕਹਿਣਾ ਚਾਹਾਂਗਾ, ਇੱਕ ਵਾਰੀ ਸਿਰਫ ਜੈਨੂਅਨ ਸਿੱਖ ਸੰਗਤ ਇਹਨਾਂ ਦੇ ਸਾਹਮਣੇ ਬਿਠਾ ਦਿਓ ਔਰ ਇਹਨਾਂ ਨੂੰ ਸਟੇਜ ਤੇ ਬਿਠਾ ਦਿਓ, ਇਹਨਾਂ ਨੂੰ ਭਾਸ਼ਣ ਦੇਣ ਵਾਸਤੇ ਕਹਿ ਦਿਓ, ਇਹਨਾਂ ਦੀ ਉੱਥੇ ਇਹਨਾਂ ਦੀ ਔਕਾਤ ਦੇਖਣਾ ਕਿ ਇਹ ਤਿੰਨ ਜਣਿਆਂ ਦੀ ਔਕਾਤ ਕੀ ਹੈ, ਮਨਿੰਦਰ ਸਿੰਘ ਸਿਰਸਾ ਦੀ, ਹਰਮੀਤ ਸਿੰਘ ਕਾਲਕਾ ਦੀ ਤੇ ਜਗਦੀਪ ਸਿੰਘ ਕਾਹਲੋਂ ਜੀ। ਬੀਜੇਪੀ ਜੀ, ਬੀਜੇਪੀ ਨੂੰ ਵੀ ਪਤਾ ਲੱਗ ਜਾਏਗਾ ਕਿ ਅਸਲ ਸਿੱਖ ਕਿਹਦੇ ਨਾਲ ਹੈ ਤੇ ਚਾਪਲੂਸ ਕਿਹਦੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।